ਕੰਮ ਕੀਤਾ ਤੂੰ 250 ਵਾਲਾ, 250 ਮੰਗਣ ਆ ਗਿਆ।
ਹਾਂ।
ਸਾਡੇ ਨਾਲ ਦੇ ਬੰਦਿਆਂ ਨੇ ਬਹੁਤ ਵੱਡੀ ਗੱਦਾਰੀ ਕਰਤੀ ਸਾਡੇ ਨਾਲ।
ਬਹੁਤ ਵੱਡੀ ਗਦਾਰੀ ਕਰਦਾ।
ਗਏ ਜੀ ਆਈ ਜਾਂਦੀਆਂ ਅੱਖਾਂ ਦੇਖੀ ਮੇਰੀਆਂ।
ਹੈ ਜੀ, ਆਉਣ ਵਾਲੀ ਪਾਰਟੀ ਆਪਣੀ ਹੋਣੀ ਹੈਗੀ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਤੁਹਾਡਾ ਫਿਰ ਸਵਾਗਤ ਹੈ ਉਹੀ ਆਪਣੇ ਬੇਕਾਰ ਜਿਹੇ ਬਲੌਗ ਤੇ ਜਿਹੜਾ ਪਹਿਲਾਂ ਚੱਲੀ ਜਾਂਦਾ ਸੀਗਾ।
ਤੋ ਸਭ ਤੋਂ ਅੱਜ ਦਾ ਸਭ ਤੋਂ ਵੱਡਾ ਮੁੱਦਾ ਹੈ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਫਿਰ ਹੁਣ ਸਾਨੂੰ ਚੰਗਾ ਕੰਮ ਲਾਇਆ ਯੂਨੀਵਰਸਿਟੀ ਵਾਲਿਆਂ ਨੇ।
ਅੱਜ ਦਾ ਸਭ ਤੋਂ ਵੱਡਾ ਮੁੱਦਾ ਹੈ, ਸਾਡੇ ਨਾਲ ਦੇ ਬੰਦੇ ਨੂੰ ਖਾਰਜ ਕਰਨਾ ਚਾਹੁੰਦੇ ਆ ਅਸੀਂ ਸਾਡੇ ਆਪਦੇ ਰੂਮ ਚੋਂ। ਤਾਂ ਸਾਰੇ ਕਮੈਂਟ ਕਰਕੇ ਦੱਸੋ ਸਾਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਬਹੁਤ ਲਹੂ ਪੀਤਾ ਜੀ ਉਹਨੇ।
ਉਹ ਗਦਾਰੀ ਕਰ ਗਿਆ, ਉਹਦੇ ਨੰਬਰ ਵੱਧ ਆ ਗਏ ਜੀ ਸਾਡੇ ਨਾਲੋਂ ਪੇਪਰ 'ਚ।
ਉਹਦਾ ਨਾਮ ਹੈ ਦਲਜੀਤ ਸ਼ਰਮਾ। ਬਹੁਤ ਵੱਡਾ ਮੁੱਦਾ ਹੋ ਗਿਆ ਹੈ।
ਅੱਖਾਂ ਗਏ ਜੀ ਆਈ ਜਾਂਦੀਆਂ ਅੱਖਾਂ ਦੇਖੀ ਮੇਰੀਆਂ।
ਕੋਈ ਗੱਲ ਨਹੀਂ, ਅੱਖਾਂ ਦੇ ਤੇਰੀਆਂ ਨੂੰ ਕੁਛ ਨਹੀਂ ਹੁੰਦਾ, ਘੱਟ ਉਦੋਂ ਘੱਟ ਖਾ ਲਿਆ ਕਰੋ।
हाँ, ਸਾਨੂੰ पता तुम जरदा लगाते हो, हमें पता है, पर जरूरी नहीं है व्लॉग में बताना है।
हाँ, धूमपान मसाला सेहत के लिए हानिकारक होता है।
ਆ ਟਾਈ ਜੀ ਕਿੱਧਰ ਗਏ? ਮੀਨਾ ਮੀਨਾ ਲਗਾਇਆ ਕਰੋ, ਜ਼ਿਆਦਾ ਨਹੀਂ ਲਗਾਣਾ, थोड़ा सा इतना का बस, थोड़ा थोड़ा सा चलता है, अच्छी बात है।
मीना मीना लगाया करो, नहीं लगाया ना करो, ये गलत बात होती है। जहाँ पर हमें काम लगाया हुआ है, अच्छे डानी डानी पकड़ा देते हैं ऐसी बेरी की, और उस पर कहते हैं कि इसके फूल गिनो, और फूल गिन के फिर उसका पता लगता है कि कितने फ्लावर का कितना फ्रूट बनता है, ठीक है ना।
ਦਾਣੀ ਗਿਣਨੀ
ਚਲੋ ਭਾਈ,
ये इसके बारे में बताओ मैनेजर साहब, इसको कितनी देनी है दिहाड़ी?
ਪਹੁੰਚੇ ਹੋਏ ਹਾਂ ਜੀ ਅੱਜ ਬਾਗਬਾਨੀ ਚ ਬਹੁਤ ਟਾਈਮ ਬਾਅਦ। ਹਾਰਟੀਕਲਚਰ ਦਾ ਜਿਹੜਾ practical ਆ ਉਹ ਲੱਗ ਰਿਹਾ, ਜੋਰਾਂ ਜੋਰਾਂ ਤੇ ਕੰਮ ਚੱਲ ਰਿਹਾ, ਮੁੰਡੇ ਬਣਾਈ ਜਾ ਰਹੇ ਨੇ,
300 ਕੁਛ ਪਾ ਲਓ ਜੀ।
ਚੈੱਕ ਦੇ ਦੇਗਾ ਨਾ ਆਪਾਂ।
ਕਹਿੰਦੇ ਦੇਖੀ ਜਾਇਓ ਬਣਦਾ ਕੀ ਹੈ।
ਆ ਦੱਸੋ ਚੈੱਕ ਇਹਦਾ ਆ।
ਉਹ ਪਿੱਛੇ ਟਿਊਨਿੰਗ ਹੀ ਲਾ ਲਾਂਗੇ ਜੋ ਮੁੰਡੇ ਕੰਮ ਕਰਦੇ ਹੁੰਦੇ ਨਾ।
250 ਉਹਦੇ ਲੈ ਦੇ, ਇੱਕ ਦੇ 325 ਲੈ ਦੇ।
ਕੰਮ ਕੀਤਾ ਤੂੰ 250 ਵਾਲਾ, 250 ਮੰਗਣ ਆ ਗਿਆ।
ਹਾਂ ਹਾਂ, 250।
ਬਈ ਯਾਰ ਗਰੀਬ ਬੰਦਾ ਹੈ ਬਈ।
ਚਲ ਆਇਆ ਤਾਂ ਫਿਰ ਤੈਨੂੰ ਪਤਾ ਨਹੀਂ।
ਇਹ ਪਹੁੰਚੇ ਹੋਏ ਨੇ, ਦੂਰੋਂ ਮੰਗਾਏ ਹੋਏ ਨੇ ਸਾਰਾ ਆਰਡਰ ਦੇ। ਇਹ ਇਹਨਾਂ ਦੀ ਥੋੜੀ ਜਿਹੀ ਗੱਲ ਸਾਨੂੰ ਸੁਣਨੀ ਪੈਂਦੀ ਹੈ ਐਂ ਕਰਕੇ ਥੋੜਾ।
ਆ ਦੱਸੋ ਮਾੜਾ ਜਿਹਾ, ਤੁਸੀਂ ਮਾੜਾ ਜਿਹਾ ਦੱਸੋ ਮੈਨੇਜਰ ਸਾਹਿਬ, ਕਿੰਨਾ ਕੰਮ ਕੀਤਾ ਇਹਨਾਂ ਨੇ?
ਇਹ ਕੰਮ ਇਹ ਤਾਂ ਨਹੀਂ, ਇਹ ਤਾਂ ਫਰੀ ਵਾਲੇ ਨੇ, 150 ਰੁਪਿਆ ਦੇਗਾ,
150 ਲਏਗਾ?
150 ਦੇ ਦਿਓ ਬਈ, 150
150 ਰੁਪਿਆ ਦੇਗਾ।
150 ਨਹੀਂ, 100 ਦੇਗਾ ਤੇਰੇ ਕੋ।
ਦੇ ਦਿਹਾੜੀ ਦੇ ਬਈ ਭਾਈ ਕੋ। 100 ਦੇ ਦਿਓ ਜੀ।
ਉਹ 150 ਦੀ ਡਾਣੀ ਹੈ ਨਹੀਂ ਵੀ ਰਹਿੰਦੇ।
150 ਹੀ ਚੱਕ ਲੈਣੀ ਹੋਗਾ ਨਾ।
ਓਏ
ਰਾਮ ਰਾਮ ਸਾਹਿਬ।
ਤੂੰ ਪਰਾਂ ਹੋ ਕੇ ਖੜੋ, ਵਿਊ
ਉਹ ਨਿੱਕੀ ਵਾਲੀ ਵੀਡੀਓ ਕਿਵੇਂ ਹੁੰਦੀ ਹੈ?
ਆ ਦੇਖੋ ਮਿੱਤਰੋ, ਐਂ ਕਰਕੇ ਸਾਰੇ ਫੁੱਲ ਗਿਣਨੇ ਪੈ ਰਹੇ ਆ ਸਾਨੂੰ ਤੇ ਆਪਾਂ ਇੰਜ ਕਰਕੇ ਲਾ ਲਏ।
ਨਹੀਂ ਆਨੇ ਦੇਤੇ, ਪਰਾਂ ਹੋ, ਕੈਮਰਾ ਘੁਮਾਉਣਾ ਮੈਂ।
ਜਦ ਦੇ ਬੀਐਸਸੀ ਐਗਰੀਕਲਚਰਾਂ ਦੇ ਇਹਨਾਂ ਤੋਂ ਕੁਝ ਨਹੀਂ ਹੋ ਰਿਹਾ ਜੀ, ਇਹ ਬਸ ਟਾਈਮ ਪਾਸ ਕਰਨੇ ਨੇ। ਆਉਣ ਵਾਲੀ ਨਵੀਂ ਪੀੜ੍ਹੀ ਆ, ਦੇਖੋ ਇਹਨਾਂ ਤੋਂ ਇੱਕ ਹੁਣ ਗੰਢ ਨਹੀਂ ਬੰਨੀ ਜਾ ਰਹੀ। ਆਵੇ ਮਸਾਂ ਹੁਣ 3 ਘੰਟੇ ਗੰਢ ਬੰਨਦੇ ਨੂੰ।
ਹਾਂਜੀ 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 ਹਾਂਜੀ।
ਇਹ ਜੇ ਨਾਗਵਾਲ ਪਾ ਲੈਣਗੇ, ਤੁਸੀਂ ਦੱਸੋ ਜੀ।
ਦੇਖੋ ਜੀ ਕਿੰਨਾ ਗਾ, 250 250 ਫੁੱਲ ਪਿਆ ਜੀ ਆ ਟਾਹਣੀ ਨੂੰ।
250 ਫੁੱਲ ਇੱਕ ਇੱਕ ਟਾਹਣੀ ਤੇ ਲੱਗਾ ਹੋਇਆ ਹੈ।
ਆਹ ਟਾਹਣੀ ਨੂੰ 250 ਫੁੱਲ ਪਿਆ ਜੀ, ਹੁਣ ਦੇਖਾਂਗੇ ਇਹਦਾ ਫਰੂਟ ਕਿੰਨਾ ਬਣੂਗਾ ਤੇ ਕਿੰਨਾ ਇਹ ਖਾਣ ਯੋਗ ਹੋਊਗਾ, ਉਹਦੇ
ਹੁਣ ਇਹ ਇੰਨੇ ਕਾਮਯਾਬ ਆ, 250 ਚੋਂ 150 ਲੱਗੂਗਾ ਫਲ।
ਓਏ ਡੇਟ ਡੂਟ ਤਾਂ ਲਿਖ ਚੱਲ ਤੇ
ਹਿਸਾਬ ਨਾਲ ਫਿਰ ਅਸੀਂ ਦੱਸਾਂਗੇ ਵੀ ਇਹ ਕਿੰਨਾ ਕੁ ਕਾਮਯਾਬ ਹੈ ਇਹ ਬੇਰੀ ਦੀ ਨਸਲ।
250 ਚੋਂ ਜਿਹੜੇ 50 ਫੁੱਲ ਹੈਗੇ ਉਹ ਹਵਾ ਨਾਲ ਉੱਡੇ ਜਾਣਗੇ ਤੇ ਬਾਕੀ 50 ਫੁੱਲ ਨੂੰ ਬਿਮਾਰੀ ਪੈ ਜੂ।
ਫਿਰ ਮੈਡਮ ਫੇਰ ਕਰਾਈ ਚੱਲੀ, ਤੂੰ ਲਿਖ ਦੋ, ਲਿਖੀ ਨੰਬਰ ਆਫ ਫਲਾਵਰਸ।
ਹਾਂ, ਉਹੀ ਦੇਖਣਾ ਵੀ।
ਬਾਕੀ 100 ਫਲ ਫਲ ਲੱਗਣਗੇ, 50 ਇਹ ਬਾਂਦਰ ਬੁੰਦਰ ਤੋੜ ਕੇ ਖਾ ਜਾਣਗੇ, 25 ਆਪ ਤੋੜ ਕੇ ਖਾ ਜਾਣਗੇ ਤੇ 25 ਨੂੰ ਵੇਚ ਕੇ ਆਉਣਗੇ।
ਓਏ ਹੋਏ,
ਉਹ ਵੀ ਵੇਚਦੇ ਜਾਂਦੇ ਜਾਂਦੇ ਬਸ ਕਾਲੇ ਪੈ ਜਾਣਗੇ ਜੀ। ਇਹ ਖੇਤੀ ਆਪਣੀ ਕਾਮਯਾਬ ਕਰਨਗੇ ਅੱਜ ਦੇ ਚੋਬਰ।
ਹਾਂ, ਇਹ ਤਾਂ ਰੁਮਾਲ ਹੀ ਲੋਟ ਆ ਰਹੇ ਨੇ ਜੀ ਮੁੰਡਿਆਂ ਤੋਂ, ਕਦੇ ਮੂੰਹ ਚ ਪਾ ਲੈਂਦੇ ਨੇ, ਕਦੇ ਸਿਰ ਤੇ ਧਰ ਲੈਂਦੇ।
ਜੱਟ ਕੋਲੇ ਕੋਈ ਕੋਡੀ ਹੱਥ ਧੋ ਲੈਂਦਾ ਕੋਈ
ਕਦੇ ਸਿਰ ਦੀ ਛਾਂ ਕਰ ਲੈਂਦੇ ਨੇ ਰੁਮਾਲ ਲੈ ਕੇ, ਕਦੇ ਮੂੰਹ 'ਚ ਪਾ ਦਿੰਦੇ।
ਇੱਕੋ ਹੀ ਰੁਮਾਲ ਕਿਤੇ ਕੋਲ, ਇੱਕੋ ਹੀ ਰੁਮਾਲ ਹੈ, ਕਿਤੇ ਮੂੰਹ ਚ ਪਾ ਲੈਂਦੇ, ਕਿਤੇ ਸਿਰ ਤੇ ਲੈਂਦੇ, ਕਿਤੇ ਜੇਬ ਚ ਪਾ ਲੈਂਦੇ।
ਓਏ ਕਿੰਨੇ ਹੋ ਗਏ ਤੇ
ਭੈਣ ਦਾ ਯਾਰ ਦੇ ਉਹ ਵੀ ਹੁਣ ਪਾਟੀ ਜਾਂਦੀ ਆ।
ਉਹ ਵਿੱਚ ਨਹੀਂ ਬੋਲਣਾ।
ਹੁਣ ਕੀ ਕਰੇ, ਸ਼ਰਟ ਅੱਧੀ ਪਾਟੀ ਆ ਮੁਝੇ ਬਲੌਗ ਚ ਨਾ ਬੋਲਣਾ।
ਕਿੰਨੇ ਹੋਏ? ਕਿੰਨੇ ਹੋ ਗਏ ਤੇ ਤਿੰਨ ਹੀ ਹੋਏ ਵਾਲੇ, ਦੋ ਹੋਰ ਲਾਓ। ਸਹਿ ਜੀ ਟੈਗ ਫੜਾਓ।
ਅੱਜ ਮਾੜਾ ਜਿਹਾ ਮੈਡਮ ਨਾਲ ਗੱਲਬਾਤ ਕਰਾਈ ਹੈ ਬਲੌਗਰਸ ਦੀ।
ਇੰਟਰਵਿਊ ਕੱਢੇ ਹੋਏ ਤੇ ਕੱਢਤੇ ਘਰੋਂ।
ਹਾਂਜੀ ਬਾਈ ਜੀ, ਕਿੰਨੀਆਂ ਵੋਟਾਂ ਤੁਹਾਡੀਆਂ?
ਪੰਜ। ਕਿੰਨੀਆਂ ਵੇਚਣੀਆਂ ਜੀ?
ਪੰਜ। ਕਿੰਨਾ ਰੇਟ ਹੈ? 10 ਰੁਪਏ ਕਿ 20 ਰੁਪਏ?
ਕਿਹੜੇ ਕਹਿੰਦੇ ਫ੍ਰੀ ਚ ਦੇ ਦੇਣਗੇ ਵੋਟਾਂ ਤਾਂ ਇਹ।
ਲਿਖੋ 250, ਲਿਖੋ ਜੀ, 250, 250 ਬਣ ਗਿਆ, 250 ਬਣ ਗਿਆ।
ਮੇਰੇ ਨਾਲ ਗੱਲ ਕਰੋ।
1 ਰੁਪਏ ਦਾ ਤਾਂ ਬਚਾਵਾਂਗੇ ਵਿੱਚ।
ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਅੱਜ ਦੀ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਗਦਾਰ ਹੋ ਚੁੱਕੀ ਹੈ। ਸਾਡੇ ਨਾਲ ਦੇ ਬੰਦਿਆਂ ਨੇ ਬਹੁਤ ਵੱਡੀ ਗੱਦਾਰੀ ਕਰਤੀ ਸਾਡੇ ਨਾਲ।
ਵੱਡੀ ਗਦਾਰੀ ਕਰਤੀ।
ਹੁਣ ਤੁਹਾਨੂੰ ਦੱਸ ਨਹੀਂ ਸਕਦੇ ਕੀ ਉਹਦੀ ਗੱਲ।
ਟੋਕਰਾ
ਨਾਲ ਪੈ ਕੇ ਜੀ, ਨਾਲ
ਸਾਨੂੰ ਕਮੈਂਟ ਦੱਸੋ ਸਾਡਾ ਹੱਲ ਕੀ ਕਰਨਾ ਚਾਹੀਦਾ।
ਨਹੀਂ, ਗੱਲ ਕੀ ਹੋ ਗਈ? ਗੱਲ ਕੀ ਹੋਈ ਭਾਜੀ?
ਗੱਲ ਨਹੀਂ ਦੱਸਣੀ ਚਾਹੁੰਦੇ ਅਸੀਂ ਤੁਹਾਨੂੰ ਅਗਲੇ ਵਲੌਗ ਵਿੱਚ।
ਗੱਲ ਇਹਨਾਂ ਦੀ ਬੇਇੱਜ਼ਤੀ, ਇਹਨਾਂ ਦੀ ਗੱਲ ਆਪੀ ਉਹ ਹੋਣੀ ਆ।
ਨਹੀਂ ਨਹੀਂ, ਫਿਰ
ਬੇਇੱਜ਼ਤੀ ਇਹਨਾਂ ਦੀ ਆ, ਬੇਇੱਜ਼ਤੀ ਇਹਨਾਂ ਦੀ ਆ।
अभद्र शब्द यूज करे इन्होंने कि बोल भी नहीं सकते कैमरा।
ਨਹੀਂ ਨਹੀਂ।
ਕੋਰਟ ਮੇ ਜਾਏਂਗੇ।
ਬਈ ਉਹ ਇੰਨੀ ਸਾਨੂੰ ਗਲਤ ਨੌਲੇਜ ਸਾਨੂੰ ਇੰਨੇ ਗਲਤ ਰਾਹ ਤੇ ਉੱਪਰ ਤੋਰ ਰਿਹਾ ਸੀਗਾ ਬੰਦਾ ਸਾਡਾ ਯਾਰ ਸਾਡੇ ਨਾਲ ਪੈ ਕੇ।
ਇੰਨੀ ਜ਼ਿਆਦਾ ਗਲਤ ਹੋ ਚੁੱਕਾ ਹੈ ਗੱਦਾਰੀ।
ਅਸੀਂ ਕੀ ਕਰੀਏ?
ਬੋਲੇ।
ਇਨਕਲਾਬ ਜਿੰਦਾਬਾਦ।
ਸਤਿ ਸ੍ਰੀ ਅਕਾਲ।
ਇਨਕਲਾਬ ਜਿੰਦਾਬਾਦ।
ਬੰਦ ਕਰ ਦੇ।
ਓਏ ਅੰਸ਼ ਚਾਰ ਹੋ ਗਏ, ਇੱਕ ਹੋਰ ਫੜਾਓ, ਸਾਈਜ਼ ਫੜਾਓ ਇੱਕ।
ਟਾਹਣੀ ਇੱਧਰ ਲਾ ਕੇ ਇੱਧਰ।
ਇੱਕ ਹੋਰ ਲਾਓ।
ਲਓ ਜੀ, ਐਗਰੀਕਲਚਰ ਵਾਲੇ ਮੁੰਡੇ ਨੇ ਗਰਮੀ ਮੰਨੀ ਜਾਂਦੇ ਨੇ। ਗੱਲ ਕੀ ਹੈ? ਰੁਮਾਲ ਹੀ ਨਹੀਂ ਲੋਟ ਆ ਰਹੇ। ਗੱਲ ਕੀ ਹੈ ਪੰਡਤ ਜੀ, ਦੱਸੋ ਕੁਛ ਆਪਦੇ ਬਾਰੇ।
ਗੱਲ ਕੁਛ ਨਹੀਂ।
ਹੈ ਗੱਲ ਕੀ ਹੈ ਸਹਿਜ ਜੀ? ਵੋਟਾਂ ਵੋਟਾਂ ਕਿੰਨੀਆਂ ਕੁ ਨੇ?
ਵੋਟਾਂ ਬਹੁਤ ਆਪਾਂ ਖਰੀਦ ਰਹੇ ਹਾਂ। ਆਪਣੀ ਪਾਰਟੀ ਦਾ ਨਾਮ ਹਜੇ ਡਿਸਾਈਡ ਨਹੀਂ ਹੋਇਆ, ਤੁਹਾਨੂੰ ਅਗਲੇ ਵਲੌਗ।
ਅੱਛਾ, ਝਾੜੂ ਚੋਂ ਤੀਲਾਂ ਕੱਢ ਦੇਣੀਆਂ ਨੇ?
ਝਾੜੂ ਦਾ ਖਿਲਾਰ ਦੇਣਾ, ਅੱਗ ਲਾ ਦੇਣੀ ਫੂਕ।
ਝਾੜੂ ਖਿਲਾਰ ਦੇਣਾ, ਬਹੁਤ ਠੀਕ ਹੈ ਜੀ।
ਝਾੜੂ ਦੀ ਪ੍ਰੋਡਕਸ਼ਨ ਹੀ ਬੰਦ ਕਰ ਦੇਣੀ।
ਬਸ ਠੀਕ ਹੈ ਜੀ, ਜਮਾ ਜੀ।
ਝਾੜੂ ਦੀਆਂ ਫੈਕਟਰੀਆਂ ਬੰਦ ਕਰਕੇ ਨਵੀਂ ਫੈਕਟਰੀਆਂ ਸਟਾਰਟ।
ਜਮਾ ਜੀ ਜਮਾ।
ਕਿੰਨੀ ਰਾਤ ਦੀ ਤੇ?
ਇਹ 350 ਦੇ ਝਾੜ ਬਹੁਤ ਹੈ ਇਹਦਾ।
350।
ਟਾਹਣੀ ਦੇਖ।
ਨਾ, ਟਾਹਣੀ ਬਹੁਤ ਸੋਹਣੀ ਹੈ ਯਾਰ।
ਬਹੁਤ ਸੋਹਣੀ, ਤਾਂ ਕਰਕੇ ਝਾੜ ਵੱਧ।
ਟਾਹਣੀ ਬਹੁਤ ਸੋਹਣੀ ਹੈ।
ਦੇਖੀਏ ਤਾਂ ਯੂਕੇ ਉੱਥੇ ਜਾਇਆ ਕਰੋ, ਯੂਕੇ ਆਸਟ੍ਰੇਲੀਆ ਦਾ ਫਰੂਟ ਤਾਂ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ? ਕਿੱਥੇ ਜਾਇਆ ਕਰੂ?
ਮੈਂ ਹਲੇ ਫਿਲਹਾਲ ਕੁਝ ਕਹਿਣ ਦੇ ਮੂਡ 'ਚ ਹੀ ਨਹੀਂ।
ਨਹੀਂ, ਕੋਈ ਗੱਲ ਨਹੀਂ, ਤੁਹਾਡਾ ਮੂਡ ਬਣਾ ਦਿੰਦੇ ਹਾਂ, ਹੋਸਟਲ ਚ ਚੱਲੋ।
ਕੋਲੇ ਜੀ ਬੈਗ ਭਰ ਰਹੇ ਆ ਤੋੜ ਤੋੜ ਫਰੂਟ ਇੱਥੇ। ਇਹ ਹੁਣ
ਹਾਂ, ਇਹ ਬੇਰੀਆਂ ਲਿਜਾਈਆਂ ਜਾ ਰਹੀਆਂ ਨੇ।
ਮੈਂ ਜੀ ਅੱਜ ਪਿੰਡ ਨੂੰ ਜਾ ਰਿਹਾ ਤੇ ਡਿਗਰੀ ਛੱਡਣ ਦਾ ਜੀ ਮੇਰਾ ਫੁੱਲ
ਡਿਗਰੀ ਛੱਡਣ ਦਾ ਫੁੱਲ ਇਰਾਦਾ ਬਣ ਚੁੱਕਿਆ ਜੀ। ਇਹ ਬੰਦੇ ਤੋਂ ਮਿਹਨਤ ਕਰਾਉਂਦੇ ਨੇ। ਦੋ ਸੀਟਾਂ ਖਾਲੀ ਹੋਣਗੀਆਂ ਤੇ ਇੱਕ ਨਾਲ ਜੇ ਇਹ ਛੱਡ ਕੇ ਬਾਗਜੂ ਸੀਟ, ਦੋ ਸੀਟਾਂ ਖਾਲੀ ਹੋ ਜਾਣਗੀਆਂ। ਮਸਾਂ ਇਹ ਮਸਾਂ ਗੁੱਡਿਆ ਹੋਇਆ ਜੀ।
ਕਿੰਨਾ ਫਰਕ ਦੇਖੋ। ਜ਼ਮੀਨ ਦਾ ਲੈਵਲ ਕਿੰਨਾ ਸੀ, ਹੁਣ
ਇਹ ਮਸਾਂ ਗੁੱਡਿਆ ਹੋਇਆ ਜੀ ਥਾਂ ਕਾਲਜ ਵਾਲਿਆਂ ਨੇ। ਇਹ ਦੱਬੀ ਜਾਂਦਾ ਜਿੱਥੇ ਇਹ ਖੜਾ। ਦੇਖੋ ਤੁਸੀਂ ਉਹ ਧਰਤੀ ਤੇ ਲੈਵਲ ਦੇਖੋ, ਜਿੱਥੇ ਅਸੀਂ ਖੜੇ ਹਾਂ ਉਹਦਾ ਲੈਵਲ।
ਦੇਖੋ, ਮੇਰੀ ਗੱਲ ਸੁਣੋ।
ਫੁੱਟ ਥੱਲੇ ਮਾਰੀ ਧਰਤੀ ਚੱਕ ਕੇ।
ਅੱਜ ਦੀ ਨੌਜਵਾਨ ਪੀੜ੍ਹੀ ਦੇਖੋ ਕੀ ਕੰਮ ਕਰ ਰਹੀ ਆ। ਇੰਨਾ ਉੱਚਾ ਲੈਵਲ ਸੀ, ਇੱਕ ਪੈਰ ਰੱਖਣ ਨਾਲ ਥੱਲੇ ਬਹਿ ਗਿਆ।
ਟੈਗ ਹੀ।
ਹਾਂ।
ਸਾਲ ਤੋਂ ਉਹਨਾਂ ਨੇ ਤਵੀਆਂ ਮਾਰੀਆਂ ਸੀਗੀਆਂ ਮਸਾਂ, ਉਹ ਵੀ ਖਰਾਬ ਕਰੀ ਜਾਂਦੇ ਆ ਯਾਰ ਇਹ।
ਉਹ ਤਾਂ
ਰੋਟਾਵੇਟਰ ਜੋਗੇ ਉਹਨਾਂ ਕੋਲੇ ਪੈਸੇ ਹੈ ਨਹੀਂ, ਤੇਲ ਨਹੀਂ ਪੂਰਾ ਆਉਂਦਾ ਰੋਟਾਵੇਟਰ। ਚਲੋ ਅੱਗੇ ਟੈਗ ਲਾਉਣੀ ਆਪਾਂ।